ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਸਵਾਗਤ ਕਰਦੀ ਹਾਂ ਆਪਣੇ YouTube channel Learn and Grow ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ pstet ਦੀ ਡੇਟ ਅਨਾਉਂਸ ਹੋ ਚੁੱਕੀ ਹੈ ਜੀ। ਜੇਕਰ ਤੁਸੀਂ pstet ਦੇ ਰਿਲੇਟਡ ਸੀਪੀਡੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਚੈਨਲ ਨਾਲ ਜੁੜ ਸਕਦੇ ਹੋ ਜੀ। ਆਜੋ ਸ਼ੁਰੂ ਕਰਦੇ ਹਾਂ ਜੀ। ਬਾਲ ਵਿਕਾਸ ਕਿੰਨੇ ਸ਼ਬਦਾਂ ਦੇ ਸੁਮੇਲ ਤੋਂ ਬਣਿਆ ਹੈ? ਬਾਲ ਵਿਕਾਸ ਦੋ ਸ਼ਬਦਾਂ ਦੇ ਸੁਮੇਲ ਤੋਂ ਬਣਿਆ ਹੈ। ਬਾਲ ਵਿਕਾਸ ਤੋਂ ਭਾਵ ਬੱਚੇ ਦੇ ਵਿਕਾਸ ਦੌਰਾਨ ਜੀਵ ਵਿਗਿਆਨ, ਮਨੋਵਿਗਿਆਨ ਅਤੇ ਭਾਵਨਾਤਮਕ ਤਬਦੀਲੀਆਂ ਹਨ, ਜੋ ਮਨੁੱਖ ਵਿੱਚ ਜਨਮ ਤੋਂ ਅੱਲ੍ਹੜ ਅਵਸਥਾ ਦੇ ਸਿੱਟੇ ਵਜੋਂ ਹੁੰਦੀਆਂ ਹਨ। ਮਨੋਵਿਗਿਆਨ ਦਾ ਮਤਲਬ ਸਮਝ ਲੈਂਦੇ ਹਾਂ ਜੀ। ਮਨੋਵਿਗਿਆਨ, ਸਾਈਕੋਲੋਜੀ, ਗ੍ਰੀਕ ਭਾਸ਼ਾ ਦਾ ਸ਼ਬਦ ਹੈ ਜੀ। ਸਾਈਕੀ ਦਾ ਮੀਨ ਹੈ ਸੋਲ, ਆਤਮਾ। ਲੋਗਸ ਦਾ ਮੀਨ ਹੈ ਜੀ knowledge, ਗਿਆਨ। ਦੋਨਾਂ ਨੂੰ ਮਤਲਬ ਪੂਰਾ ਮਨੋਵਿਗਿਆਨ ਦਾ ਕਿਆ ਮੀਨਿੰਗ ਹੈ ਜੀ? ਆਤਮਾ ਦਾ ਅਧਿਐਨ ਕਰਨਾ, ਆਤਮਾ ਦਾ ਅਧਿਐਨ ਕਰਨਾ ਜੀ। ਕੁਝ ਡੈਫੀਨੇਸ਼ਨਸ ਹੈ ਜੀ, ਜੇਕਰ ਤੁਸੀਂ ਮਤਲਬ ਜੋ ਪੇਪਰ 'ਚ ਪੁੱਛਿਆ ਜਾ ਸਕਦੇ ਹਨ, ਤੁਸੀਂ ਇਹਨਾਂ ਨੂੰ ਯਾਦ ਕਰ ਲਓ। ਕੁੱਕ ਅਤੇ ਕੁੱਕ ਦੇ ਅਨੁਸਾਰ ਬਾਲ ਮਨੋਵਿਗਿਆਨ ਉਹ ਗਿਆਨ ਹੈ ਜੋ ਬਾਲਕਾਂ ਦੇ ਵਿਕਾਸ ਦਾ ਅਧਿਐਨ ਗਰਭ ਅਵਸਥਾ ਤੋਂ ਕਿਸ਼ੋਰ ਅਵਸਥਾ ਤੱਕ ਕਰਦਾ ਹੈ। ਮਨ ਦੇ ਅਨੁਸਾਰ ਆਧੁਨਿਕ ਮਨੋਵਿਗਿਆਨ ਦਾ ਸੰਬੰਧ ਵਿਵਹਾਰ ਦੇ ਵਿਗਿਆਨ ਖੋਜ ਨਾਲ ਹੈ। ਵਿਕਾਸ ਦਾ ਭਾਵ ਨਿਰੰਤਰ ਲੜੀ ਵਿੱਚ ਵਾਪਰਨ ਵਾਲੇ ਪ੍ਰਗਤੀਸ਼ੀਲ ਪਰਿਵਰਤਨਾਂ ਤੋਂ ਹੈ, ਜੋ ਅਨੁਭਵਾਂ ਅਤੇ ਪਰਪੱਕਤਾ ਦੇ ਨਤੀਜੇ ਵਜੋਂ ਇੱਕ ਕ੍ਰਮਬੱਧ ਅਤੇ ਪੂਰਵ ਅਨੁਮਾਨਿਤ ਢੰਗ ਨਾਲ ਹੁੰਦੇ ਹਨ। ਹਰਲੋਕ, ਇਹ ਦੋ ਹਜ਼ਾਰ ਪੰਦਰਾਂ ਵਿੱਚ ਪੁੱਛਿਆ ਗਿਆ ਕੁਐਸਚਨ ਹੈ ਜੀ, ਸਨ ਪਾ ਦਿੱਤਾ ਹੈ ਮੈਂ। ਅੱਗੇ ਸਮਝ ਲੈਂਦੇ ਹਾਂ ਜੀ, ਡਿਵੈਲਪਮੈਂਟ ਕੀ ਹੈ? ਵਿਕਾਸ, ਜਿਹਨੂੰ ਵਿਕਾਸ ਕਹਿੰਦੇ ਆ। ਵਿਕਾਸ ਲਗਾਤਾਰ ਚੱਲਣ ਵਾਲੀ ਪ੍ਰਕਿਰਿਆ ਹੈ ਜੀ। Development is the continue process. ਵਿਕਾਸ ਇੱਕ ਮਾਤਰਾਤਮਕ ਅਤੇ ਗੁਣਾਤਮਕ ਪਰਿਵਰਤਨ ਦੋਨੋਂ ਹੀ ਹਨ। ਇਸ 'ਚ ਦੋਨੋਂ ਪਰਿਵਰਤਨ ਪਾਏ ਜਾਂਦੇ ਹਨ ਜੀ। ਇਹ ਕ੍ਰਮਬੱਧ ਅਨੁਸਾਰ ਚੱਲਦਾ ਹੈ, ਮਤਲਬ ਇੱਕ ਕ੍ਰਮ ਦੇ ਵਿੱਚ ਚੱਲਦਾ ਹੈ ਜੀ। ਇਹ ਵਿਕਾਸ ਪ੍ਰਗਤੀਸ਼ੀਲ ਹੈ। ਵਿਕਾਸ ਕਦੇ ਨਾ ਖਤਮ ਹੋਣ ਵਾਲੀ ਪ੍ਰਕਿਰਿਆ ਹੈ ਜੀ। ਵਿਕਾਸ ਕਦੇ ਨਹੀਂ ਖਤਮ ਹੁੰਦਾ ਹੈਗੀ। ਇਹ ਜਨਮ ਤੋਂ ਸ਼ੁਰੂ ਹੋ ਜਾਂਦਾ ਹੈ, ਮੌਤ ਤੱਕ ਚੱਲਦਾ ਹੈ ਜੀ। ਇਹ ਜਨਮ ਤੋਂ ਮੌਤ ਤੱਕ, ਯਾਨੀ ਵੂਮ ਟੂ ਟੂਮ ਤੱਕ ਚੱਲਦਾ ਹੈ। ਵਿਕਾਸ ਨਾ ਨੂੰ ਕੇਵਲ ਦੇਖਿਆ ਜਾ ਸਕਦਾ ਹੈ, ਮਾਪਿਆ ਨਹੀਂ ਜਾ ਸਕਦਾ। ਮਤਲਬ ਵਿਕਾਸ ਹੈ ਜਿਹੜਾ, ਉਸਨੂੰ ਸਿਰਫ ਦੇਖਿਆ ਜਾ ਸਕਦਾ ਹੈ। ਜਿਵੇਂ ਹੁਣ ਆਪਣਾ ਆਪਣਾ ਦਿਮਾਗ ਹੈ ਜੀ, ਹਰ ਟਾਈਮ ਮਤਲਬ ਵਿਕਾਸ ਹੋ ਰਿਹਾ ਹੈ ਜੀ, ਉਵੇਂ।
ਇਸ ਦਾ ਅਸੀਂ ਸਿਰਫ ਆਕਲਨ ਕਰ ਸਕਦੇ ਹਾਂ, ਅਸੈਸਮੈਂਟ ਕਰ ਸਕਦੇ ਹਾਂ ਜੀ ਆਪਾਂ ਵਿਕਾਸ ਦੀ। ਵਿਕਾਸ ਵਿੱਚ ਏਕੀਕ੍ਰਿਤ ਪ੍ਰਕਿਰਿਆਵਾਂ ਏਕੀਕ੍ਰਿਤ ਪ੍ਰਕਿਰਿਆ ਹੈ। ਵਾਧਾ ਵਿਕਾਸ ਦਾ ਇੱਕ ਹਿੱਸਾ ਹੈ ਜੀ ਵਾਧਾ, ਜਿਹਨੂੰ ਗਰੋਥ ਕਹਿੰਦੇ ਆ। ਇਸ ਦਾ ਇੱਕ ਹਿੱਸਾ ਹੈ। ਵਾਧਾ ਸਰੀਰ ਨਾਲ ਸੰਬੰਧਿਤ ਹੈ। ਇਹ ਇੱਕ ਸਮੇਂ ਬਾਅਦ ਰੁਕ ਜਾਂਦਾ ਹੈ। ਇਸ ਦਾ ਸੰਬੰਧ ਪਰਪੱਕਤਾ ਨਾਲ ਹੈ। ਵਾਧਾ ਹੈ ਜੀ ਜਿਹੜਾ ਇੱਕ ਸਮੇਂ ਬਾਅਦ ਰੁਕ ਜਾਂਦਾ ਹੈ, ਜਿਵੇਂ ਆਪਣੀ ਹਾਈਟ ਵੱਧਦੀ ਰਹਿੰਦੀ ਹੈ, ਇੱਕ ਸਮੇਂ 'ਤੇ ਆ ਕੇ ਰੁਕ ਜਾਂਦੀ ਹੈ। ਇਸ ਨੂੰ ਦੇਖਿਆ ਅਤੇ ਮਾਪਿਆ ਜਾ ਸਕਦਾ ਹੈ ਜੀ। ਇਹਨੂੰ ਆਪਾਂ ਦੇਖ ਵੀ ਸਕਦੇ ਹਾਂ ਅਤੇ ਮਾਪ ਵੀ ਸਕਦੇ ਹਾਂ, ਜਿਵੇਂ ਸਰੀਰ 'ਚ ਵਾਧਾ, ਵੇਟ 'ਚ ਵਾਧਾ, ਕਿਸੇ ਦੇ ਆਕਾਰ ਜਾਂ ਸ਼ੇਪ 'ਚ ਵਾਧਾ ਕਹਿ ਸਕਦੇ ਹਾਂ ਜੀ। ਟਾਈਪ ਆਫ ਡਿਵੈਲਪਮੈਂਟ, ਵਿਕਾਸ ਦੇ ਵੱਖ-ਵੱਖ ਪੱਖ। ਸਾਈਕੋਲੋਜੀ ਡਿਵੈਲਪਮੈਂਟ, ਸਰੀਰਕ ਵਿਕਾਸ, ਕੋਗਨੇਟਿਵ ਡਿਵੈਲਪਮੈਂਟ, ਮਾਨਸਿਕ ਵਿਕਾਸ, ਸੋਸ਼ਲ ਡਿਵੈਲਪਮੈਂਟ, ਸਮਾਜਿਕ ਵਿਕਾਸ, ਇਮੋਸ਼ਨਲ ਡਿਵੈਲਪਮੈਂਟ, ਭਾਵਨਾਤਮਕ। ਇਹਦੇ ਚਾਰ ਪੱਖ ਹੈ ਜੀ, ਇਹਨਾਂ ਨੂੰ ਡਿਟੇਲ ਵਿੱਚ ਸਮਝਾਂਗੇ। ਸਰੀਰਕ ਵਿਕਾਸ, ਸਾਈਕੋਲੋਜਿਕ ਸੋਰੀ ਫਿਜ਼ੀਕਲ ਡਿਵੈਲਪਮੈਂਟ। ਸਰੀਰਕ ਵਿਕਾਸ ਤੋਂ ਭਾਵ ਮਨੁੱਖ ਦੇ ਅੰਦਰਲੇ ਅਤੇ ਬਾਹਰਲੇ ਅੰਗਾਂ ਦੇ ਵਿਕਾਸ ਤੋਂ ਹੈ, height, weight, size, shape. Motor development ਇੱਕ ਇਹਦਾ ਹਿੱਸਾ ਹੈ ਜੀ ਸਰੀਰਕ ਵਿਕਾਸ ਦਾ। ਇਹ ਸਰੀਰ ਇਹ ਸਰੀਰ ਵਿਕਾਸ ਦਾ ਇੱਕ ਹਿੱਸਾ ਹੈ। ਇਸ ਦੇ ਵਿੱਚ ਦੋ ਹੋਰ ਪਾਰਟ ਆ ਜਾਂਦੇ ਹਨ, ਜਿਵੇਂ gross motor, fine motor. Gross motor skills, ਇਸ ਦਾ ਸੰਬੰਧ ਵੱਡੀ ਮਸਲਜ਼ ਨਾਲ ਹੈ ਜੀ, ਜਿਵੇਂ ਬਾਹਾਂ, ਲੱਤਾਂ ਆਪਣੀਆਂ, ਜਿਹ 'ਚ ਜਿਵੇਂ ਛੋਟਾ ਬੱਚਾ ਹੈ ਜੀ, ਸਭ ਤੋਂ ਪਹਿਲਾਂ ਆਪਣੀਆਂ ਜਨਮ ਤੋਂ ਬਾਅਦ ਆਪਣੀਆਂ ਬਾਹਾਂ ਹਿਲਾਉਂਦਾ ਹੈ ਜੀ, ਲੱਤਾਂ ਹਿਲਾਉਂਦਾ ਹੈ। ਉਵੇਂ ਛੋਟਾ ਬੱਚਾ ਸਭ ਤੋਂ ਪਹਿਲਾਂ ਆਪਣੀ ਬਾਹਾਂ, ਲੱਤਾਂ ਹਿਲਾਉਂਦਾ ਹਿਲਾਉਣਾ ਸਿੱਖਦਾ ਹੈ, ਫਿਰ ਉਹ ਚੱਲਣਾ, ਦੌੜਨਾ, ਉਛਲਣਾ, ਇਹ ਸਭ ਕੁਛ ਸਿੱਖਦਾ ਹੈ ਜੀ। Fine motor skills fine motor skills ਕਿਹੜੇ ਆ ਜੀ? ਬੱਚਾ ਜਿਵੇਂ ਆਪਣੀ ਉਂਗਲੀਆਂ ਹਿਲਾਉਂਦਾ ਹੈ, ਡਰਾਇੰਗ, ਪੇਂਟਿੰਗ ਕਰਦਾ ਹੈ, ਰਾਈਟਿੰਗ ਕਰਦਾ ਹੈ ਜੀ, ਕਿਸੇ ਚੀਜ਼ ਨੂੰ ਪਕੜਦਾ ਹੈ ਜੀ, ਇਹ ਫਾਈਨ ਮੋਟਰ ਦੀਆਂ ਉਦਾਹਰਣਾਂ ਹਨ ਜੀ। ਜਿਵੇਂ ਆਪਾਂ ਲਿਖਦੇ ਹਾਂ ਜੀ, ਆਪਣੀ ਉਂਗਲੀਆਂ ਦਾ ਇਸਤੇਮਾਲ ਹੁੰਦਾ ਹੈ, ਉਹ ਫਾਈਨ ਮੋਟਰ ਦੀ ਐਗਜ਼ਾਮਪਲ ਹੈ ਜੀ। ਆਪਣੀ ਉਂਗਲੀਆਂ ਦਾ ਇਸਤੇਮਾਲ ਹੋਣਾ, ਅੰਗੂਠੇ ਨੂੰ ਹਿਲਾਉਣਾ ਆਪਣੀ ਫਾਈਨ ਮੋਟਰ ਦਾ ਐਗਜ਼ਾਮਪਲ ਹੈ ਜੀ। ਮਾਨਸਿਕ ਵਿਕਾਸ, ਕੋਗਨੈਟਿਕ ਡਿਵੈਲਪਮੈਂਟ, ਇਸ ਦਾ ਸੰਬੰਧ ਮਨੁੱਖ ਦੇ ਬੌਧਿਕ ਵਿਕਾਸ ਨਾਲ ਹੈ। ਮਨੁੱਖ ਵਿੱਚ ਕਿਸੇ ਗੱਲ ਨੂੰ ਸਮਝਣ, ਸੋਚਣ ਅਤੇ ਬਹਿਸ ਕਰਨ ਦੀ ਸ਼ਕਤੀ ਉਤਪੰਨ ਹੁੰਦੀ ਹੈ। ਥਿੰਕਿੰਗ, ਰੀਜ਼ਨਿੰਗ, ਇਮੈਜੀਨੇਸ਼ਨਸ। ਲੈਂਗੁਏਜ, ਭਾਸ਼ਾ ਇਸ ਦਾ ਹਿੱਸਾ ਨਹੀਂ ਹੈ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ ਜੀ, ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ ਜੀ। ਅਗਲੀ ਆਪਾਂ ਜੋ ਹੈ ਜੀ ਅਗਲੀ ਕਲਾਸ 'ਚ ਪੜ੍ਹਾਂਗੇ। ਧੰਨਵਾਦ ਜੀ।